ਪੀਤਾ ਆ ਗਿਆ।
ਆ ਗਿਆ ਪ੍ਰੀਤ।
ਕਿੱਥੇ ਜਾਣਾ?
ਜਾਣਾ ਸਾਰੇ।
ਰੇੜਾ ਪੱਠੇ ਵਢਾਓ ਫਿਰਨਾ ਹੁਣ ਵੜੇ ਹੀ ਨਹੀਂ ਅਸੀਂ।
ਨਾ ਸਾਲਿਓ ਤੁਸੀਂ। ਸਾਰੇ ਜਣੇ ਇਕੱਠੇ ਆਵਾਂਗੇ। ਉਹ ਨਹੀਂ ਜਾਣਾ ਸਾਬੇ ਆ ਮਾ ਉੱਥੇ ਹੀ।
ਅਨੰਦਪੁਰ ਦੀ ਮਿੱਤਰੋ ਤਿਆਰੀ ਹੋਣ ਡਈ ਆਪਣੀ ਤੇ ਟਰੈਕਟਰ ਦੇ ਸਿਸਟਮ ਲੱਗਾ। ਤੇ ਚੱਲੇ ਆ ਟਰਾਲੇ ਦੇ ਐਂਗਲ ਉਂਗਲ ਕੱਸਣ ਆਪਾਂ।
ਆ ਗਈ ਉਹ ਵੀ।
ਪੀਤਾ ਆ ਗਿਆ।
ਆ ਗਿਆ ਪ੍ਰੀਤ।
ਅਨੰਦਪੁਰ ਜਾ ਖੜਨਾ ਪੀਤੇ ਨੇ ਜਾਣਾ?
ਜਾਣਾ ਸਾਰੇ।
ਉਹ ਜਾ ਕੇ ਟਰਾਲੇ ਦੀ ਤਿਆਰੀ ਤੁਰੀ ਕਰੀਏ ਪਹਿਲਾਂ।
ਯਾਰਾ ਲਿਫਟਿੰਗ ਔਨ।
ਉਹ ਚਲਾ ਏਸੀ।
ਏਸੀ ਏਸੀ ਆ ਕੇ ਸ਼ੀਸ਼ੇ ਡਾਊਨ, ਏਸੀ ਚੱਲਣ ਡਿਆ।
ਆਲਰਾਈਟ ਬ੍ਰੋ।
ਆ ਜਾ ਓਏ।
ਬਲੂਟੁੱਥ ਬੰਦ ਕਰੀ, ਮੈਂ ਕਨੈਕਟ ਕਰਾਂ।
ਆਂਦਾ ਰੇੜੇ ਪੱਠੇ ਵਢਾਓ ਮੁੜਕਾ।
ਰੇੜਾ ਪੱਠੇ ਵਢਾਓ ਫਿਰਨਾ।
ਪੰਜ ਰੇੜੇ।
ਆਂਦਾ ਨਹੀਂ, ਆਂਦਾ ਮੈਂ ਨਹੀਂ ਅਨੰਦਪੁਰ ਜਾਣਾ ਤੇ ਪੀਤਾ ਆਂਦਾ ਤੇਰੇ ਬਿਨਾਂ ਮੇਲਾ ਤੇ ਨਹੀਂ ਲੱਗ, ਮੇਲਾ ਲੱਗਣਾ ਤੇ ਵਿਆਹ ਚ ਲਿਆ। ਪੀਤੇ ਨੇ ਕੱਚਾ ਹੀ ਕਰਤਾ।
ਹੁਣ ਕਹ ਜੂਬਾ ਤੇਰੇ ਵਿਆਹ ਨਹੀਂ ਖੁੱਲਣਾ।
ਚੱਲ। ਓਏ, ਗੱਲ ਸੁਣ, ਜਦੋਂ ਹੁਲਾਰਾ ਵੱਜਦਾ ਨਾ, ਤੈਨੂੰ ਮੈਂ ਇੱਕ ਚੀਜ਼ ਵਿਖਾਉਣਾ, ਖਲੋ ਜਾ। ਹੁਲਾਰਾ ਵੱਜਦਾ ਨਾ, ਵੇਖਿਓ।
ਸੋਚ ਗਈ ਆ, ਸੋਚ ਗਈ ਆ।
ਪਤਾ ਨਹੀਂ ਵੀਡੀਓ 'ਚ ਕੈਪਚਰ ਹੋਇਆ ਕਿ ਨਹੀਂ ਹੋਇਆ, ਬਹੁਤ ਹੀ ਗੱਲ ਬਣਦੀ।
ਪੁੱਛ ਗਈ ਆ, ਜਾਂਦੇ ਪਾਣੀ ਦੇ।
45।
ਲਿਆ ਦੀਏ। ਮਾੜਾ ਮੂੰਹ ਤੇ ਵਾਹ ਮੁੰਡੇ ਦਾ ਦੇਖ ਲੈਣਾ।
ਅਰੇ ਤਿਆਰ ਹੀ ਨਹੀਂ ਹੋਈ, ਉਹ ਗਾਣਾ ਤਾਂ ਸ਼ੁਰੂ ਹੋਣ ਵਾਲਾ, ਆ ਜਾ।
ਨਾਲ ਦੇ ਕੋਲ ਨਾ ਪੱਟੇ ਜਾਣਾ।
ਬੇਸ ਕਿਹੜੀ ਕੰਪਨੀ ਦੀ ਆ?
ਬੌਸ ਦੀ ਆ।
ਬੌਸ ਦੀ। ਬੌਸ ਕਿਹੜਾ?
ਸਪਰੇ ਲਿਆਏ ਜੇ?
ਸਪਰੇ ਆ ਜਾਂਦਾ ਸੀ, ਮੈਂ ਲਿਆ, ਜੋਬਣਾ ਦਾ ਲੱਲੀ ਮੈਂ।
ਉਹ ਲਾਈਂ ਫੋਨ ਉਹਨੂੰ ਲਾਈਂ।
ਆ ਜੋਬਨ ਕੋਲ ਲਾ ਓਏ। ਫੋਨ ਡਿਆ।
ਸਪਰੇ ਨਹੀਂ ਲਿਆਂਦੀ ਉਹਨੇ।
ਕਿਆ ਸਪਰੇ ਕਿਹਾ ਸੀ ਉਹਨੂੰ ਯਾਰ।
ਯਾਰ ਕਰ ਉਹਨੂੰ ਫੋਨ ਹੁਣ। ਭੈਣ ਚੋ ਤੁਸੀਂ ਟੱਟੂ ਲੈ ਕੇ ਆਏ ਜੇ।
ਤੂੰ ਗਾਲਾਂ ਕੱਢੀ ਜਾ ਭੈਣ ਚੋਦਾ। ਅਸੀਂ ਪਿੰਡਾਂ ਵਿੱਚੋਂ ਦੀ ਆਏ ਆ, ਗੱਗੋਮਾਹਲ ਵੜੇ ਹੀ ਨਹੀਂ ਅਸੀਂ।
ਨਾ ਸਾਲਿਓ, ਤੁਸੀਂ ਸਟੈਪਰ ਦੀਆਂ ਪਹਿਲਾਂ ਲਿਆਉਣੀਆਂ ਸੀ ਭੈਣ ਚੋ, ਫੂਸੀ ਜੇ ਤੁਸੀਂ ਹੈਗੇ ਸੀ।
ਸ਼ੁਕਰ ਕਰ ਆ ਗਏ ਆ, ਦੱਸ ਇਹਨੂੰ।
ਐਂਗਲ ਦੇ ਅੰਦਰੋਂ ਦੀ ਕੱਢ।
ਬੱਤੀ ਵਾਲਾ ਮਾਰਾਂ ਜੀ ਆਵਾਜ਼।
ਮੜਾ ਪਲਾਸ ਦਾ।
ਉਹ ਐਦਾਂ ਵਲੇਟ ਦੇਗਾ, ਲਾਲ ਨੂੰ ਲਾਲ ਤੇ ਕਾਲੀ ਨੂੰ ਕਾਲੀ, ਬਸ ਠੀਕ ਆ।
ਪੈਸਾ ਪਰ ਬੈਠਾ ਹੀ ਕਿੰਨਾ ਚਿਰ ਹੋ ਗਿਆ, ਵੇਖੀ ਕਿੰਨੇ।
ਪੀਸ ਕੇ ਪੀਸ ਕੇ ਰੱਖ ਦੇ ਥੱਲੇ, ਨਹੀਂ ਦਿਖੇਗਾ। ਬੜੀ ਬੜੀ ਬੀਬੀ।
4 ਲੱਖ ਸਾਲ ਦਾ ਲਿਆਉਣਾ ਕਿੱਥੋਂ ਆ? ਲਓ ਮਿੱਤਰੋ, ਚੱਲ ਪਈਆਂ ਬੇਸਾਂ ਸਾਡੀਆਂ ਦੋਵੇਂ ਚੱਲੀਆਂ।
ਉਹ ਭੈਣੀ ਲਿਆਉਣਿਆ ਖਰਾਬ ਆ, ਉਦਾਂ ਉਹਦੇ ਹਵਾ ਵੱਜਦੀ ਆ।
ਵੇ ਬੇਸ ਬੱਲੀ।
ਓ ਉਹਦੀ ਆਵਾਜ਼ ਨਹੀਂ ਨਿਕਲੀ ਓਏ।
ਵੇ ਆ।
ਚੱਲਣ ਡਈ ਆ, ਉਹਦੀ ਨੋ ਮੜੀ ਹਿਲਦੀ ਆ ਤੇ ਨੇਰ ਪਾਉਣ ਡਈ ਆ। ਵੇ ਬੇਸ।
ਆਂਦਾ ਦੇਸੀ ਆ।
ਆਹੋ ਦੇਸੀ ਆ, ਆਂਦਾ ਦੇਸੀ ਆ। ਕੀ ਆਂਦਾ ਸੀ?
ਖਾਲੀਆਂ ਦੋਵੇਂ ਤਾਂ ਨਹੀਂ ਨਹੀਂ, ਚੱਲੀਆਂ ਨਹੀਂ ਦੋਵੇਂ।
ਆਂਦਾ ਦੇਸੀ ਆ ਬੇਸ। ਥੱਲੜੀ ਚੱਲਣ ਡੀਆਂ ਹੋਰ ਕੀ।
ਉਹ ਨਹੀਂ, ਉਹਦੀ ਹਵਾ ਵੱਜਣ ਦੀ ਉਹਨੂੰ।
ਇੱਕ ਇੱਕ ਕੁਰਲੀ ਦੇ ਤੇ ਆਵਾਜ਼ ਬੂਝ ਨਹੀਂ ਨਿਕਲੀ।
ਉਹ ਦੂਜੀ ਦੀਆਂ ਤਾਰਾਂ ਰੱਖੀਆਂ ਆਵੇ।
ਸਾਰੀਆਂ ਕਲਾ।
ਕਿਹੜੇ ਆਪਣੀ।
ਕੋਠੇ ਡੇਪਣੇ ਤੁਹਾਡੀ ਖਲੋਇਆ।
ਮਾਮਾ ਦਾ ਪੱਠੇ ਵੱਢ ਪੱਠੇ।
ਤੁਸੀਂ ਪਿੱਲਰਾਂ ਨੂੰ ਹੱਥ ਰੱਖੋ, ਫਿਰ ਬੇਸਾਂ ਚਲਾਉਂਦੇ ਆ ਨਾ। ਕੋਠੇ ਡੇਪਣੇ, ਪਿੱਲਰ ਫੜ ਕੇ ਰੱਖਿਓ ਥੱਲੇ ਕੀ ਤਰ੍ਹਾਂ ਜੇ ਬੇਸਾਂ ਚਲਾਊ ਸਾਰੀਆਂ।
ਮੈਂ ਲੱਗਦਾ ਦੋ ਪੰਜ ਚਲਾ ਕੇ ਰੱਖੂੰਗਾ।
ਹੂੰ।
ਕੋਈ ਨਹੀਂ ਹੁੰਦਾ, ਦੁਨੀਆ ਦੁਨੀਆ ਮੰਗ ਲਾ ਕੰਮ ਦੀ ਮਰਦੀ ਨਹੀਂ ਦੱਸ। ਸਾਰੇ ਕੰਮ ਹੁੰਦੇ ਆ, ਕੋਈ ਨਹੀਂ ਹੁੰਦਾ, ਸਾਰੇ ਵਾਰ ਬਾਬੇ ਦੇ ਆ।
ਸਾਰੇ ਵਾਰ ਬਾਬੇ ਦੇ ਹੀ ਆ। ਬਾਬਾ ਨਾ ਉਹ ਬਾਬਾ ਜਿਹੜਾ ਮੰਗਣਾ ਬਾਬਾ ਸਵੇਰੇ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ, ਕੱਲ ਸਾਰੇ ਜਣੇ ਇਕੱਠੇ ਆਵਾਂਗੇ। ਉਹ ਚੋਰੇ ਬੰਦੇ ਰੋਟੀਆਂ ਲਾਉਣੀਆਂ ਆ, ਉਹਦਾ ਔਖਾ ਹੋਣਾ ਜੋ।
ਲਾਲਾ ਕੁੜੀ ਦੀ ਸ਼ਦਾਈ।